ਨਾ ਵੋਟ ਪਾਉਂਦੇ ਐ, ਤੇ ਬਗੈਰ ਰਾਜ ਤੋਂ, ਬਗੈਰ ਇੱਜ਼ਤ ਤੋਂ ਆਪਾਂ ਲੱਗੇ ਤੁਰੇ ਫਿਰਦੇ ਐ। ਕਦੇ ਅਸੀਂ ਵੋਟ ਬਾਦਲਾਂ ਨੂੰ ਪਾ ਦਿੰਦੇ ਐ, ਕਾਂਗਰਸ ਨੂੰ ਪਾ ਦਿੰਦੇ ਐ, ਆਮ ਪਾਰਟੀ ਨੂੰ ਪਾ ਦਿੰਦੇ ਐ, ਜਿਨ੍ਹਾਂ ਦਾ ਰਿਸ਼ਤਾ ਸਾਡੇ ਨਾਲ ਹੈ ਹੀ ਨਹੀਂ। ਹੁਣ ਮੈਨੂੰ ਦੱਸੋ, ਚਾਰ ਜੂਨ, ਤਿੰਨ ਚਾਰ ਮਹੀਨੇ ਹੋਏ ਐ, ਇਲੈਕਸ਼ਨ ਹੋਏ ਐ। ਜੂਨ ਦਾ ਮਹੀਨਾ ਸਿੱਖ ਕੌਮ ਦੇ ਲਈ ਬੜਾ ਗਰਮ ਤੇ ਤੱਤਾ ਹੈ, ਕਿਉਂ ਕਰਕੇ ਛੇ ਤਰੀਕ ਨੂੰ ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਸਾਡੇ ਦਰਬਾਰ ਸਾਹਿਬ ਤੇ ਛੱਤੀ ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਤੇ ਸੀਗੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾਂ ਦੇ ਕੇ, ਪਰ ਤਾਂ ਵੀ ਅੱਜ ਭੰਬਲ ਭੂਸੜਾ ਪਿਆ ਹੋਇਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਦੇ ਵੀ ਖਾਲਿਸਤਾਨ ਦੀ ਗੱਲ ਨਹੀਂ ਕਰ ਕਰਕੇ ਗਏ। ਇਹ ਮੈਂ ਨਹੀਂ ਕਹਿੰਦਾ, ਇਹ ਉਹ ਕਹਿੰਦੇ ਐ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਆਪਣੀਆਂ ਉਮਰਾਂ ਲਾਤੀਆਂ, ਉਹਨਾਂ ਨਾਲ ਰਹੇ ਐ। ਕੀ ਗੁਲਾਮ ਰਹਿ ਕੇ ਅਸੀਂ ਕੀ ਖੱਟਿਆ? ਗੁਲਾਮੀ ਦੇ ਵਿੱਚ ਕੋਈ ਖੱਟ ਸਕਦਾ? ਕੋਈ ਸਿਪਾਹੀ ਸਾਨੂੰ ਫੜ ਕੇ ਲੈ ਜਾਂਦਾ, ਕੋਈ ਦਿੱਲੀ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ, ਕੋਈ ਕੁਛ ਕਰਦਾ, ਇਹ ਕੋਈ ਇੱਜ਼ਤ ਹੈ? ਮੈਨੂੰ ਇਹਦੀ ਸਮਝ ਨਹੀਂ ਆਉਂਦੀ ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆਂ ਜਿਨ੍ਹਾਂ ਨੇ ਬਲੂ ਸਟਾਰ ਕਰਾਇਆ ਹੋਵੇ।
ਚਾਰ ਤਰੀਕ ਨੂੰ ਵੋਟਾਂ ਪੈਂਦੀਆਂ, ਛੇ ਤਰੀਕ ਨੂੰ ਘੱਲੂਘਾਰਾ ਦਿਵਸ ਹੈ ਤੇ ਅਸੀਂ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ ਅੱਠ ਕਾਂਗਰਸ ਦੇ ਐਮਪੀ ਜਿਤਾ ਕੇ ਭੇਜਤੇ, ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ, ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ ਤੇ ਬੀਜੇਪੀ ਦੀ ਗਿਣਤੀ ਵੋਟਾਂ ਦੀ ਅੱਗੇ ਤੋਂ ਵੱਧ ਗਈ ਹੈ। ਆਮ ਪਾਰਟੀ ਨੇ ਸਾਡੇ ਲਈ ਕੀ ਕੀਤਾ? ਬਾਨਵੇਂ ਸੀਟਾਂ ਅਸੈਂਬਲੀ 'ਚ ਆਪਾਂ ਨੇ ਦੇਤੀਆਂ। ਤੁਸੀਂ ਮੈਨੂੰ ਦੱਸੋ ਕਿ ਇਹਦੇ ਵਿੱਚ ਕੀ ਸਿਆਣਪ ਹੈ? ਕਦੇ ਆਪਾਂ ਸਿਆਣੀ ਗੱਲ ਹੀ ਕਰ ਲਿਆ ਕਰੀਏ। ਜਦੋਂ ਮੈਨੂੰ ਤੁਸੀਂ ਨਵਾਂ ਜੀਵਨ ਦਿੱਤਾ ਉੱਨੀ ਸੌ ਉਨਾਨਵੇਂ ਦੇ ਵਿੱਚ, ਵੋਟਾਂ ਪਾ ਕੇ ਮੈਨੂੰ ਛਡਾਇਆ, ਮੈਂ ਤੁਹਾਡੇ ਮਾਝੇ ਦਾ ਐਮਪੀ ਬਣਿਆ। ਜਿੱਥੇ ਮੈਂ ਜਾਂਦਾ, ਮੈਂ ਲੋਕਾਂ ਦੇ ਰਿਵਾਜ ਦੇਖਦਾ, ਕੰਮ ਦੇਖਦਾ, ਹਾਲਤ ਦੇਖਦਾ। ਉਦੋਂ ਮੈਨੂੰ ਇੱਕ ਚੀਜ਼ ਨਜ਼ਰ ਆਈ ਕਿ ਵੱਡਾ ਘਰ ਹੋਵੇ, ਛੋਟਾ ਘਰ ਹੋਵੇ, ਹਰੇਕ ਦੇ ਘਰ ਦੇ ਵਿੱਚ ਖੋਤਾ ਬੰਨਿਆ ਹੁੰਦਾ ਸੀ। ਕੋਈ ਪੱਠੇ ਢੋਣ ਨੂੰ, ਕੋਈ ਇੱਟਾਂ ਢੋਣ ਨੂੰ, ਕੋਈ ਕੁਛ ਵੀ। ਪਰ ਖੋਤੇ ਨੂੰ ਆਪਾਂ ਕਹਿੰਦੇ ਹਾਂ ਕਿ ਇਹ ਬੇਵਕੂਫ ਜਾਨਵਰ ਹੈ। ਪਰ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ, ਜੇ ਕਿਸੇ ਪੈਸੇ ਤੋਂ, ਵੱਟ ਤੋਂ ਖੋਤਾ ਠੇਡਾ ਖਾ ਜੇ, ਉਹਦੀਆਂ ਅੱਖਾਂ ਬੰਨ ਦੋ, ਉਹਨੂੰ ਕਹੋ ਚੱਲ, ਉਹ ਉਹ ਰਸਤੇ ਨਹੀਂ ਜਾਂਦਾ ਹੈਗਾ। ਤੇ ਆਪਾਂ ਨੂੰ ਤਾਂ ਇਨਸਾਨੀਅਤ ਦਿੱਤੀ ਹੈ ਸਾਡੇ ਗੁਰੂਆਂ ਨੇ, ਬੁੱਧੀ ਦਿੱਤੀ ਹੈ ਸਾਨੂੰ ਦੁਨੀਆ ਦਾ ਮੁਕਾਬਲਾ ਕਰਨ ਦੇ ਲਈ। ਦਸ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦਿੱਤੀਆਂ। ਦੂਜੀ ਪਾਤਸ਼ਾਹੀ।